ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਪਹੁੰਚਿਆ ਹੈ ਅੱਜ ਬਠਿੰਡੇ ਕਿਲ੍ਹੇ ਦੇ ਵਿੱਚ। ਇੱਥੇ ਜੋ ਗੁਰ ਇਤਿਹਾਸ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਹਨ, ਉਹਨਾਂ ਗੁਰਦੁਆਰਾ ਸਾਹਿਬ ਦੇ ਆਪ ਜੀ ਨੂੰ ਦਰਸ਼ਨ ਕਰਵਾਵਾਂਗਾ। ਇਸ ਕਿਲ੍ਹੇ ਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ ਅਤੇ ਇੱਥੇ ਦੱਸਿਆ ਜਾਂਦਾ ਸੀ ਕਿ ਕੋਈ ਉਸ ਸਮੇਂ ਦੈਂਤ ਰਹਿੰਦਾ ਸੀਗਾ ਅਤੇ ਮਹਾਰਾਜ ਨੇ ਉਸਦਾ ਉਧਾਰ ਕੀਤਾ ਸੀਗਾ ਇੱਥੇ ਆ ਕੇ। ਅਤੇ ਆਜੋ ਹੁਣ ਕਿਲ੍ਹੇ ਦੇ ਆਪਾਂ ਅੰਦਰ ਚੱਲਦੇ ਹਾਂ ਅਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ।
ਚੱਕ ਲੈ।
ਜੀ, ਇਹ ਆ ਕਿਲ੍ਹੇ ਦਾ ਮੁੱਖ ਦਰਵਾਜ਼ਾ।
ਵਾਹਿਗੁਰੂ ਜੀ ਕਾ ਖਾਲਸਾ, ਬਾਬਾ।
ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਹਾਂਜੀ ਹਾਂ, ਚੜ੍ਹਦੀ ਕਲਾ।
ਵਾਹਿਗੁਰੂ।
ਕਿੱਥੋਂ ਆਈਆਂ ਫੌਜਾਂ?
ਭੋਖੜਾ ਪਿੰਡ ਆ ਜੀ ਆਪਣਾ।
ਠੀਕ ਹੈ, ਠੀਕ, ਚਲੋ ਵਧੀਆ।
ਹਾਂਜੀ ਬਾਬਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕਿਲਾ ਮੁਬਾਰਕ।
ਗੁਰਦੁਆਰਾ ਸਾਹਿਬ ਇੱਧਰ ਆ ਨਾ,
ਆ ਦੇਖੋ, ਹਾਂਜੀ, ਇੱਧਰ ਵੀ, ਇੱਧਰ ਵੀ।
ਦੋਨੋਂ ਪਾਸੇ ਹੀ ਜਾਏ ਹੁੰਦੇ ਆਪਾਂ। ਹੁਣ ਅਸੀਂ ਚੱਲੇ ਹਾਂ ਬਠਿੰਡੇ ਕਿਲ੍ਹੇ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਉੱਥੇ, ਤੇ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ।
ਇਹ ਸੋਨੇ ਦੀ ਮੂਰਤੀ ਦੇ ਰਹੀ
ਪਤਾ ਨਹੀਂ, ਨਹੀਂ ਆ ਜਾ, ਜੋੜੇ ਜਮ੍ਹਾਂ ਕਰਾ ਦਈਏ।
ਬਹਿ ਕੇ ਦੇਖ ਫੜ ਲਾ।
ਦੋ ਗੁਰਦੁਆਰਾ ਸਾਹਿਬ ਬਣੇ ਹੋਏ ਹਨ ਇੱਥੇ, ਇੱਕ ਇੱਧਰਲੇ ਪਾਸੇ ਆਹ ਜਗ੍ਹਾ ਤੇ ਹੈਗਾ, ਇੱਕ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਉਹ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਗੁਰੂ ਕਾ ਲੰਗਰ ਅਤੁੱਟ ਵਰਤ ਰਿਹਾ। ਲਓ ਜੀ, ਅੱਜ ਅਸੀਂ ਕਿਲ੍ਹੇ 'ਚ ਬਹਿ ਕੇ ਚਾਹ ਛਕਣ ਲੱਗੇ ਹਾਂ, ਨਾਲ ਮਿਲਿਆ ਬਿਸਕੁਟ ਤੇ ਪ੍ਰਗਟ ਸਿੰਘ ਸਾਡੇ ਬੈਠੇ ਨਾਲ।
ਕੈਮਰਾ ਕੈਮਰਾ ਹੈ ਵੀ ਜੀ। ਆ ਕੈਮਰਾ ਹੈ, ਕੈਮਰਾ।
ਇਹ ਕਹਿੰਦੇ ਇਸ ਸਥਾਨ ਤੇ ਨਹੀਂ ਆਏ ਮਹਾਰਾਜ, ਉਹ ਸਥਾਨ ਤੇ ਆਏ।
ਉੱਥੇ ਹੈ, ਉੱਥੇ ਹੀ।
ਇਹ ਤਾਂ ਬਾਅਦ ਚ ਬਣਾਇਆ ਸ਼੍ਰੋਮਣੀ ਕਮੇਟੀ।
ਪੁਰਾਣਾ ਉਹ ਹੈ, ਪੁਰਾਣਾ ਉਹ ਗੁਰਦੁਆਰਾ।
ਠੀਕ ਹੈ ਜੀ।
ਹਾਂ ਜੀ।
ਹਾਂ, ਚੂਨੇ ਵਾਲੀ ਚਨਾਈ।
ਇਹ ਨਵੀਂ ਬਣਾਈ ਜੀ, ਇਹ ਨਵੀਂ ਬਣਾਈ ਹੈ,
ਆਹ ਤਾਂ ਪੁਰਾਣੀ, ਪੁਰਾਣੀ ਨਹੀਂ ਲੱਗਦੀ।
ਰਿਪੇਅਰ ਹੋ ਗਈ ਜੀ, ਰਿਪੇਅਰ ਹੋਈ ਹੈ।
ਸਾਧ ਸੰਗਤ ਜੀ, ਇਹ ਜਿਹੜਾ ਗੁਰਦੁਆਰਾ ਸਾਹਿਬ ਆਪ ਜੀ ਦੇਖ ਰਹੇ ਹੋ, ਇਹ ਬਾਅਦ ਦੇ ਵਿੱਚ ਬਣਿਆ ਹੈ। ਜਿਹੜਾ ਮੁੱਖ ਸਥਾਨ ਹੈ ਉਹ ਸਾਹਮਣੇ ਜਾ ਕੇ ਹੈ ਤੇ ਹੁਣ ਆਪਾਂ ਉਧਰ ਨੂੰ ਚੱਲਦੇ ਹਾਂ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 21 ਜੂਨ 1706 ਈਸਵੀ ਨੂੰ ਪਹੁੰਚੇ ਸੀ ਤੇ ਇੱਥੇ ਇੱਕ ਦਿਓ ਰਹਿੰਦਾ ਸੀ, ਮਹਾਰਾਜ ਜੀ ਨੇ ਉਹਦਾ ਉਧਾਰ ਕੀਤਾ ਸੀਗਾ। ਤੇ ਇੱਥੇ ਤੋਪਾਂ ਖੜੀਆਂ, ਆਪਾਂ ਮਾੜਾ ਜਿਹਾ ਤੋਪਾਂ ਵੱਲ ਵੀ ਹੋ ਚੱਲੀਏ, ਨਾਲੇ ਤੁਹਾਨੂੰ ਦਿਖਾਈਏ ਪੁਰਾਣੀਆਂ ਤੋਪਾਂ ਕਿਹੋ ਜਿਹੀਆਂ ਸੀਗੀਆਂ, ਤੋੜੇਦਾਰ।
ਆਹ ਖੜੀਆਂ ਤੋਪਾਂ ਜੀ, ਦੇਖੋ ਤੁਸੀਂ, 1 2 3 4।
ਤਾਂਬੇ ਦੀ ਆ ਨਾ ਇਹ।
ਪਿੱਤਲ ਲੱਗਦਾ ਮੈਨੂੰ, ਪਿੱਤਲ ਲੱਗਦਾ, ਜਾਂ ਹੋ ਸਕਦਾ ਅਸ਼ਟ ਧਾਤ ਦੀਆਂ ਬਣੀਆਂ ਹੋਣ।
ਹੂੰ। ਨਹੀਂ, ਅਸ਼ਟ ਤਾਂ ਨਹੀਂ ਹੋ ਸਕਦਾ, ਅਸ਼ਟ ਦਾ ਮਹਿੰਗਾ ਪੈ ਜਾਂਦਾ।
ਇਹ ਤਾਂਬੇ ਦੀਆਂ ਜਾਂ ਪਿੱਤਲ ਦੀਆਂ ਤੋਪਾਂ ਜੀ?
ਇਹ ਤਾਂਬੇ ਦੀ ਹੈ।
ਤਾਂਬੇ ਦੀਆਂ ਤੋਪਾਂ ਨੇ।
ਟੁੱਟੀ ਆ ਨਾ।
ਹਾਂ, ਇਹਦਾ ਥੋੜ੍ਹੀ ਜਿਹੀ ਮੁਰੰਮਤ ਹੋਣ ਵਾਲੀ ਆ।
ਹੂੰ। ਇਹ ਫਿਰ ਉਦੋਂ ਕਿਵੇਂ ਗੋਲ ਕਰਦੇ ਸੀ?
ਬਣਾਉਂਦੇ ਕਿਵੇਂ ਹੋਣੇ ਆ ਤੁਸੀਂ ਇਹ ਦੇਖੋ, ਹੋਰ ਗੱਲਾਂ ਛੱਡੋ, ਇਹਨਾਂ ਦੀ ਮੈਨੂਫੈਕਚਰਿੰਗ ਉਹਨਾਂ ਨੇ ਕਿਵੇਂ ਕੀਤੀ ਹੋਣੀ ਆ ਉਦੋਂ।
ਉਹ ਪਿੱਛੇ ਕੀ ਹੈ?
ਕਿਹੜਾ
ਆਹ ਲੋਹੇ ਦਾ ਕੀ ਬਣਾਇਆ? ਗੋਲੇ ਰੱਖਣ ਨੂੰ।
ਉਹ ਇਹ? ਹਾਂ, ਗੋਲੇ ਰੱਖਣ ਨੂੰ ਹੋਊਗਾ ਨਾ। ਉਹ 'ਚ ਵੀ ਟਾਇਰ ਲੱਗੇ ਹੋਣੇ ਆ, ਇਹਦੇ ਨਾਲ ਟੋ ਕਰਕੇ ਜਿਹੜਾ ਮਨੀਸ਼ਨ ਹੋਊਗਾ ਉਹ 'ਤੇ ਲੱਦਿਆ ਜਾਂਦਾ ਹੋਊਗਾ ਤੋਪਾਂ ਦੇ ਮਗਰ ਮਗਰ।
ਹਾਂ, ਸਹੀ।
ਦੇਖ ਲਓ ਚੰਗੀ ਤਰ੍ਹਾਂ ਇੱਕ ਵਾਰ ਫੇਰ,
ਬਸ ਇੰਨਾ ਹੀ ਹੈ ਨਾ ਜੀ।
ਅੰਦਰ ਨਹੀਂ ਜਾਣ ਦਿੰਦੇ ਨਹੀਂ ਤਾਂ ਆਪਾਂ।
ਹੈ ਤਾਂ ਬਾਹਰਲੇ ਪਾਸੇ ਵੀ, ਪਰ ਇਹਨਾਂ ਨੇ ਐਂਟਰੀ ਬੰਦ ਕੀਤੀ ਹੋਈ।
ਲਓ ਚੰਗੀ ਤਰ੍ਹਾਂ ਦੇਖੋ ਜੀ ਹੁਣ।
ਇਹ ਵੀ ਦੇਖਣ ਨੂੰ।
ਕਾਫੀ ਵੱਡਾ ਕਿਲ੍ਹਾ ਹੈਗਾ ਇਹ। ਆਹ ਪੁਰਾਣਾ ਆ, ਆਹ ਦੇਖ ਜਿੱਥੇ ਇੱਟਾਂ ਟੁੱਟੀਆਂ ਹੋਈਆਂ ਨੇ ਨਾ, ਆਹ ਚੀਜ਼ ਪੁਰਾਣੀ ਆ।
ਇੱਧਰ ਸੂਰਜ ਦੀ ਲਾਈਟ।
ਆਹ ਦੇਖਿਓ, ਆਹ ਵਾਲ ਦੇ ਬਾਹਰਲੀ ਸਾਈਡ ਵੀ ਹੈਗਾ। ਮੈਨੂੰ ਲੱਗਦਾ ਆਹ ਜਿਹੜੀ ਆ ਸਾਰੀ ਨਵੀਂ ਕੰਸਟਰਕਸ਼ਨ ਆ, ਜਿਹੜੀ ਪੁਰਾਣੀ ਆ ਉਹ ਦੇਖੋ ਉਹਦੀ ਅਲੱਗ ਹੀ ਲੁੱਕ ਜਿਹੜੀ ਬਾਹਰਲੇ ਪਾਸੇ।
ਹਾਂ ਹਾਂ ਹਾਂ, ਜਿਹੜੀ ਬਾਹਰਲੇ, ਉਹੀ ਮੈਂ ਕਹਿੰਦਾ ਸੀ ਨਾ, ਉਹ ਟੁੱਟਿਆ ਹੋਇਆ ਸੀਗਾ ਉਦੋਂ ਜਦੋਂ ਅਸੀਂ ਆਏ ਸੀਗੇ।
ਹਾਂ, ਫਿਰ ਇਹਨਾਂ ਨੇ ਬੰਦ ਕੀਤਾ ਹੋਇਆ, ਜਾਂ ਤਾਂ ਕੰਮ ਚੱਲਦਾ ਹੋਊ ਜਾਂ ਕੋਈ ਹੋਰ ਵਜ੍ਹਾ ਹੋਊ।
ਹਾਂ, ਉਹ ਬਾਹਰਲੇ ਪਾਸੇ ਵੀ ਕੋਈ ਮਹਿਲ ਲੱਗਦਾ ਹਨਾ, ਮਗਰਲੇ ਪਾਸੇ।
ਹਾਂਜੀ,
ਚੱਲ ਕੇ ਆਈਏ ਆਪਾਂ ਉੱਧਰ ਵੀ ਹਨਾ।
ਚੱਲਦੇ ਹਾਂ।
ਇਹ ਆ ਗੁਰਦੁਆਰਾ ਸਾਹਿਬ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਮੁਬਾਰਕ ਚਰਨ ਪਾਏ ਸੀਗੇ। ਤੇ ਇੱਕ ਉਧਰਲੇ ਪਾਸੇ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਉਹ ਆ, ਇੱਕ ਇਹ ਆ। ਇਹ ਪੁਰਾਤਨ ਦੱਸਿਆ ਜਾ ਰਿਹਾ ਵਾ ਤੇ ਉਧਰਲੇ ਪਾਸੇ ਜਿਹੜਾ ਬਣਿਆ ਹੋਇਆ ਉਹ ਕਹਿੰਦੇ ਬਾਅਦ ਦੇ ਵਿੱਚ ਬਣਿਆ ਹੋਇਆ ਹੈਗਾ। ਇਹਦੀ ਬਣਤਰ ਜਿਵੇਂ ਨਾ 12 ਦਰੀ ਹੁੰਦੀ ਆ, ਉਸੇ ਤਰੀਕੇ ਦੀ ਹੋਈ ਹੋਈ ਆ। ਤਿੰਨ ਦਰਵਾਜ਼ੇ ਇੱਧਰ ਆ ਮੇਰੇ ਖਿਆਲ, ਤਿੰਨ ਇੱਧਰਲੇ ਪਾਸੇ ਹੋਣੇ ਆ, ਤਿੰਨ ਪਿਛਲੇ ਪਾਸੇ ਹੋਣੇ ਆ।
ਤੇ ਇਸ ਸਮੇਂ ਮੈਂ ਖੜ੍ਹਾ ਕਿਲ੍ਹਾ ਮੁਬਾਰਕ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਉਹਦੇ ਬਾਹਰਲੇ ਪਾਸੇ, ਤੇ ਤੁਹਾਨੂੰ ਬਠਿੰਡਾ ਸ਼ਹਿਰ ਦਿਖਾਉਣ ਲੱਗਿਆ। ਇੱਥੋਂ ਸਾਰਾ ਬਠਿੰਡਾ ਸ਼ਹਿਰ ਦਿਖਦਾ। ਉਹ ਸਾਹਮਣੇ ਬਠਿੰਡੇ ਦੇ ਥਰਮਲ ਪਲਾਂਟ ਦੀਆਂ ਚਿਮਨੀਆਂ, ਤੇ ਇੱਧਰ ਦੇਖੋ ਤੁਸੀਂ ਸਾਰਾ ਬਠਿੰਡਾ ਸ਼ਹਿਰ ਬਹੁਤ ਉੱਚਾ, ਤਕਰੀਬਨ ਇਹ 50-60 ਮੀਟਰ ਉੱਚਾ ਹੋਊਗਾ ਜ਼ਮੀਨ ਦੇ ਨਾਲੋਂ।
ਹੈਗਾ 50 ਮੀਟਰ।
ਤੇ ਇੱਕ ਤੁਹਾਨੂੰ ਮੈਂ ਸਾਡੇ ਲੋਕਾਂ ਦੀ ਜਿਹੜੀ ਸਭ ਤੋਂ ਭੈੜੀ ਗੱਲ ਆ ਉਹ ਦੱਸਣ ਲੱਗਿਆ, ਦਿਖਾਉਣ ਲੱਗਿਆ। ਸਾਡੇ ਲੋਕਾਂ 'ਚ ਇੱਕ ਬਹੁਤ ਵੱਡੀ ਭੈੜ ਆ, ਉਹ ਜਿੱਥੇ ਕਿਤੇ ਵੀ ਜਾਂਦੇ ਆ ਨਾ ਤੇ ਸੰਭਾਲ ਕਰਨ ਦੀ ਬਜਾਏ ਉਹਨੂੰ ਖਰਾਬ ਕਰਕੇ ਆਉਂਦੇ ਆ। ਆਹ ਦੇਖੋ, ਤੁਹਾਨੂੰ ਦਿਖਾਉਣਾ, ਇਹ ਕੰਧ ਦੇ ਉੱਪਰ ਦੇਖੋ ਤੁਸੀਂ ਆਪਣੇ ਨਾਂ ਲਿਖੇ ਹੋਏ ਆ। ਇਹ ਬੜੀ ਮਾੜੀ ਗੱਲ ਹੈ। ਕਿਸੇ ਵੀ ਕਿਲ੍ਹੇ 'ਚ ਚਲੇ ਜਾਓ, ਇੱਥੋਂ ਤੱਕ ਕਿ ਅਨੰਦਪੁਰ ਸਾਹਿਬ ਵੀ ਜਾਂਦੇ ਆ ਨਾ, ਉੱਥੇ ਵੀ ਕਈ ਥਾਵਾਂ ਦੇ ਉੱਤੇ ਕੰਧਾਂ ਦੇ ਉੱਪਰ ਆਪਣੇ ਨਾਂ ਲਿਖ ਦਿੰਦੇ ਆ, ਤੇ ਇਹ ਬੜਾ ਮਾੜਾ ਕੰਮ ਆ ਇਹ। ਸੋ ਸਾਨੂੰ ਸੰਭਾਲ ਕਰਨੀ ਚਾਹੀਦੀ ਹੈ, ਨਾ ਕਿ ਖਰਾਬ ਕਰਨਾ ਚਾਹੀਦਾ।
ਉਧਰਲੇ ਪਾਸੇ ਚੱਲਦੇ ਹਾਂ ਹੁਣ ਆਪਾਂ। ਲਓ ਜੀ, ਹੁਣ ਅਸੀਂ ਗੁਰਦੁਆਰਾ ਸਾਹਿਬ ਤੋਂ ਥੱਲੇ ਉਤਰਨ ਲੱਗੇ ਹਾਂ। ਇਹ ਸ਼ਾਨਦਾਰ ਕਿਲ੍ਹਾ ਉੱਤਰੀ ਪੱਛਮੀ ਮਾਰਗ 'ਤੇ ਸਥਿਤ ਹੈ ਅਤੇ ਇਹਨੂੰ ਤਾਬਰ-ਏ ਹਿੰਦ ਜਾਂ ਭਾਰਤ ਦੇ ਗੇਟਵੇ ਵਜੋਂ ਵੀ ਜਾਣਿਆ ਜਾਂਦਾ ਸੀ। ਅਤੇ ਮਜ਼ਬੂਤ ਢਾਂਚੇ ਦੇ ਕਾਰਨ ਇਸ ਕਿਲ੍ਹੇ ਨੇ ਪੰਜਾਬ ਦੀ ਰੱਖਿਆ ਵਿੱਚ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਪੁਰਾਣੀਆਂ ਕਥਾਵਾਂ ਅਨੁਸਾਰ ਇਹ ਕਿਲ੍ਹਾ ਰਾਜਾ ਡੈਬ ਨੇ AD ਸਦੀ ਦੇ ਆਰੰਭ ਵਿੱਚ ਬਣਾਇਆ ਸੀ। ਗਜਨੀ ਦੇ ਮਹਿਮੂਦ ਨੇ ਇਸ ਸ਼ਾਨਦਾਰ ਕਿਲ੍ਹੇ 'ਤੇ 1004 ਈਸਵੀ ਵਿੱਚ ਕਬਜ਼ਾ ਕਰ ਲਿਆ ਸੀ ਅਤੇ ਬਾਅਦ ਵਿੱਚ ਰਾਜਪੂਤ ਇੱਥੇ ਆਏ। ਰਾਜਪੂਤ ਸਾਮਰਾਜ ਦੇ ਉੱਤਰੀ ਪੱਛਮੀ ਬਠਿੰਡਾ ਦੇ ਕਿਲ੍ਹੇ ਦੀ ਉਸਾਰੀ ਕੀਤੀ, ਪਰ ਮੁਹੰਮਦ ਗੌਰੀ ਨੂੰ 1199 ਵਿੱਚ ਕਿਲ੍ਹੇ ਉੱਤੇ ਹਮਲਾ ਕਰਨ ਅਤੇ ਕਬਜ਼ਾ ਕਰਨ ਤੋਂ ਰੋਕ ਨਹੀਂ ਸਕਿਆ। ਸਲਤਨਤ ਦੇ ਸਮੇਂ ਵਿੱਚ ਵੀ ਕਿਲ੍ਹੇ ਦੀ ਇੱਕ ਵੱਡੀ ਰਣਨੀਤੀ ਸਥਿਤ ਸੀ। ਇਲਤੁਤਮਿਸ਼ ਨੇ ਮੁਲਤਾਨ ਅਤੇ ਸਿੰਧ ਦੇ ਸ਼ਾਸਕ ਨਸੀਰਉੱਦੀਨ ਕੁਬੱਚਾ ਕੋਲੋਂ ਖੋਹ ਲਿਆ। ਇਲਤੁਤਮਿਸ਼ ਤੋਂ ਬਾਅਦ ਉਹਦੀ ਧੀ ਰਜ਼ੀਆ ਸੁਲਤਾਨ, ਜਿਹੜੀ ਕਿ ਪਹਿਲੀ ਸਮਰਾਟ ਔਰਤ ਵਜੋਂ ਜਾਣੀ ਜਾਂਦੀ ਸੀ, ਉਹ ਦਿੱਲੀ ਦੀ ਗੱਦੀ 'ਤੇ ਬੈਠੀ, ਪਰ ਗੱਦੀ ਤੋਂ ਹਟਾ ਦਿੱਤੀ ਗਈ ਅਤੇ ਬਠਿੰਡਾ ਦੇ ਰਾਜਪਾਲ ਅਲਤੂਨੀਆ ਦੀ ਅਗਵਾਈ ਵਾਲੀ ਸਾਜ਼ਿਸ਼ ਅਧੀਨ ਉਸੇ ਕਿਲ੍ਹੇ ਵਿੱਚ ਕੈਦ ਕਰ ਦਿੱਤੀ ਗਈ। ਅਲਤੂਨੀਆ ਨੇ ਬਾਅਦ ਵਿੱਚ ਉਸ ਨੂੰ ਜੇਲ੍ਹ ਤੋਂ ਰਿਹਾ ਕਰ ਦਿੱਤਾ ਸੀ ਅਤੇ ਉਹਦੇ ਨਾਲ ਵਿਆਹ ਕਰਵਾ ਲਿਆ। ਅਤੇ ਸਲਤਨਤ ਖਾਨਦਾਨ ਦੇ ਸ਼ਾਸਕਾਂ ਤੋਂ ਬਾਅਦ ਬਠਿੰਡਾ ਉੱਤੇ ਖਿਲਜੀ ਅਤੇ ਸ਼ਾਹੀਆਂ ਦਾ ਰਾਜ ਰਿਹਾ। ਅਤੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਕਿਲ੍ਹਾ ਮੁਬਾਰਕ ਵਿੱਚ ਆਪਣੇ ਚਰਨ ਪਾਏ ਅਤੇ ਉਸ ਤੋਂ ਬਾਅਦ ਇਸ ਕਿਲ੍ਹੇ ਨੂੰ ਗੋਬਿੰਦਗੜ੍ਹ ਕਿਲ੍ਹੇ ਵਜੋਂ ਜਾਣਿਆ ਜਾਣ ਲੱਗਿਆ। ਅਤੇ ਇਹਦੇ ਬਿਲਕੁਲ ਉੱਪਰ ਬੁਰਜੀ ਦੇ ਉੱਪਰ ਪਟਿਆਲੇ ਦੇ ਮਹਾਰਾਜਾ ਕਰਮ ਸਿੰਘ ਦੁਆਰਾ ਇੱਕ ਗੁਰਦੁਆਰਾ ਬਣਵਾਇਆ ਗਿਆ ਸੀਗਾ। ਲਗਭਗ 1754 ਵਿੱਚ ਕਿਲ੍ਹੇ ਨੂੰ ਮਹਾਰਾਜਾ ਆਲਾ ਸਿੰਘ ਪਟਿਆਲੇ ਰਾਜ ਦੇ ਰਾਜਪੂਤ ਭੱਟ ਯਦੂਵੰਸ਼ੀ ਦੇ ਸ਼ਾਸਕ ਨੇ ਆਪਣੇ ਕਬਜ਼ੇ ਵਿੱਚ ਕਰ ਲਿਆ ਅਤੇ ਫਿਰ 1774 ਵਿੱਚ ਉਹਨਾਂ ਦੇ ਪੁੱਤਰ ਅਮਰ ਸਿੰਘ ਨੇ ਕਿਲ੍ਹੇ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ ਅਤੇ ਬਾਅਦ ਵਿੱਚ ਬਠਿੰਡਾ ਸਮੇਤ ਪਟਿਆਲਾ ਰਿਆਸਤ ਬ੍ਰਿਟਿਸ਼ ਸਰਕਾਰ ਦੇ ਅਧੀਨ ਆ ਗਈ। ਲਓ ਜੀ, ਹੁਣ ਅਸੀਂ ਕਿਲ੍ਹੇ ਤੋਂ ਵਾਪਸ ਬਾਹਰ ਜਾ ਰਹੇ ਹਾਂ।
ਇਹ ਕਿਲ੍ਹੇ ਦਾ ਦਰਵਾਜ਼ਾ ਦੇਖੋ, ਇਹਦੇ 'ਤੇ ਬੜੀਆਂ ਤਿੱਖੀਆਂ ਨੋਕਾਂ ਲੱਗੀਆਂ ਨੇ, ਕਿਉਂਕਿ ਉਸ ਸਮੇਂ ਹਾਥੀਆਂ ਦੇ ਨਾਲ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀਗੀ ਅਤੇ ਉਹਦੀ ਸੁਰੱਖਿਆ ਵਾਸਤੇ ਆ ਤਿੱਖੀਆਂ ਤਿੱਖੀਆਂ ਨੋਕਾਂ ਲਾਈਆਂ ਹੋਈਆਂ ਨੇ ਇੱਥੇ। ਅਤੇ ਇੱਕ ਇਹ ਵਿੱਚ ਛੋਟਾ ਦਰਵਾਜ਼ਾ ਰੱਖਿਆ ਹੋਇਆ। ਅੰਦਰ ਥੋੜ੍ਹਾ ਮੁਰੰਮਤ ਦਾ ਕੰਮ ਚੱਲ ਰਿਹਾ ਵਾ, ਤੁਸੀਂ ਜਾਲ ਲੱਗਿਆ ਦੇਖ ਸਕਦੇ ਹੋ। ਉਹ ਆ ਗੁਰਦੁਆਰਾ ਸਾਹਿਬ ਜਿੱਥੋਂ ਅਸੀਂ ਉੱਪਰ ਜਾ ਕੇ ਆਏ ਹਾਂ ਹੁਣ। ਇਹ ਹੈ ਕਿਲ੍ਹੇ ਦਾ ਮੁੱਖ ਦਰਵਾਜ਼ਾ ਜੋ ਕਿ ਮੁਰੰਮਤ ਅਧੀਨ ਹੈ ਅਤੇ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੁਣ। ਲਓ ਜੀ, ਹੁਣ ਕਿਲ੍ਹੇ ਤੋਂ ਆ ਗਏ ਅਸੀਂ ਬਾਹਰ ਤੇ ਪ੍ਰਗਟ ਆਇਆ। ਆ ਜਾਓ, ਹੁਣ ਤੁਹਾਨੂੰ ਕਿਲ੍ਹੇ ਦੇ ਬਾਹਰਲੇ ਪਾਸੇ ਕਿਲ੍ਹੇ ਦੀ ਚਾਰ ਦੀਵਾਰੀ ਦਿਖਾਉਣਾ ਮੈਂ। ਇਹ ਜ਼ਮੀਨ ਤੋਂ ਲਗਭਗ 60 ਮੀਟਰ ਉੱਚਾ ਹੋਊਗਾ, ਇਹਦੀ ਉਚਾਈ ਲਗਭਗ 60 ਮੀਟਰ ਹੋਊਗੀ। ਅਤੇ ਆਹ ਅੱਗੇ ਥੋੜ੍ਹਾ ਹੋਰ ਨੀਵੀਂ ਜਗ੍ਹਾ ਆ ਗਈ ਆ। ਅਤੇ ਜੇ ਆਪਾਂ ਇੱਥੋਂ ਗੱਲ ਕਰਾਂਗੇ ਤਾਂ ਇਹ ਕਿਲ੍ਹੇ ਦੀ ਉਚਾਈ ਆ ਜਿਹੜੀ ਉਹ 60 ਤੋਂ ਵੱਧ ਕੇ 100 ਮੀਟਰ ਤੱਕ ਹੋ ਸਕਦੀ ਆ। ਇਸ ਪਾਸਿਓਂ ਇਹਦੀ ਦੀਵਾਰ ਆ ਥੋੜ੍ਹੀ ਜਿਹੀ ਟੁੱਟੀ ਹੋਈ ਆ ਅਤੇ ਇਹਦੀ ਮੁਰੰਮਤ ਚੱਲ ਰਹੀ ਆ।